ਤੇਰਾਂ ਕਿਲੋ ਦੁੱਧ ਤੇ ਦੇਣੀ ਕਿੰਨੇ ਦੀ ਅੱਜ?
ਸੈਂਤੀ ਹਜ਼ਾਰ ਰੁਪਏ ਦੀ, ਬਸ ਛੋੜ ਕਰਨੀ ਖੁਸ਼ੀ ਨਾਲ। ਹਾਂਜੀ,
ਤੇਰਾਂ ਚੌਦਾਂ ਕਿਲੋ ਦੁੱਧ ਦੇ ਹਿਸਾਬ ਨਾਲ ਗੱਬਣ, ਇਹ ਆਪਾਂ ਕਿੰਨੇ ਦੀ ਦੇਣੀ ਹੈ ਬਾਈ?
ਛੱਤੀ ਹਜ਼ਾਰ ਦੀ ਜੀ।
ਲਓ ਜੀ ਮਿੱਤਰਾ, ਸੋਹਣਾ ਇਹਨੂੰ ਜੀ ਆਪਾਂ ਕਹਿ ਦਈਏ ਹਨਾ, ਇੱਥੋਂ ਦੇਖੋ ਤੁਸੀਂ ਹਨਾ, ਡਿਜ਼ਾਈਨ ਦੀ ਹੁਣ ਗੱਬਣਾ ਤੇ ਫਿਰ ਦੇਣੀ ਕਿੰਨੇ ਦੀ ਹੈ?
ਹਾਂਜੀ, ਲੇਵੇ ਤੇ ਵੇਖ ਵੀਰੇ, ਡਿਜ਼ਾਈਨ ਪਏ ਤੇਤੀ ਹਜ਼ਾਰ ਦੀ ਜੀ। ਥਣਾਂ ਦੀ ਗਲਤ ਹੋਵੇ, ਫੁੱਲ ਭਾਰ ਦਿਖਾਉਂਦੀ ਹੋਵੇ, ਅਗਲੇ ਦੇ ਘਰ ਤੋਂ ਵਾਪਸੀ ਆ ਵੀਰੇ।
ਬਸ ਠੀਕ ਆ। ਬਾਰਾਂ ਕਿਲੋ ਦੁੱਧ ਤੇ ਇਹ ਕਿੰਨੇ ਦੀ ਦੇਣੀ ਹੈ ਅੱਜ ਫਿਰ?
ਸੈਂਤੀ ਹਜ਼ਾਰ ਦੀ ਜੀ।
ਸੈਂਤੀ ਹਜ਼ਾਰ ਦੀ।
ਸੈਂਤੀ,
ਰੀਜਨ ਕੀ ਹੈ, ਕੋਈ ਬੰਦਾ ਇੱਕ ਟ੍ਰਾਂਜੈਕਸ਼ਨ ਦੀ ਬੋਰੀ ਪਾ ਲਵੇ ਇਹਨੂੰ ਤੇ ਬਹਿੜ ਨਮਾਉਣ ਵੱਲੋਂ ਹੀ ਆ, ਪਰ ਚਮਕ ਚਮਕ ਚ ਪੂਰੀ ਆ ਨਾ।
ਹਾਂਜੀ ਜੀ ਵੀਰੇ, ਉਹੀ ਗੱਲ ਹੁੰਦੀ ਵੀ ਜੇ ਤੇਤੀ ਹਜ਼ਾਰ ਦੀ।
ਤੇਤੀ ਹਜ਼ਾਰ ਦੀ।
ਹਾਂਜੀ, ਰੇਟ ਤਾਂ ਵੀਰੇ ਆਪਣੇ ਹਰ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਵੇਹਨੇ ਆ ਹਰਵਿੰਦਰ ਵੀਰੇ ਵੀ ਆਪਣੇ ਉਹ ਵੀ ਥੋੜੀ ਜਿਹੀ ਕਮਾਈ ਨਾ ਤੇ ਉੜਜੂ ਉੜਜੂ ਵਾਲੇ ਰੇਟ ਹੁੰਦੇ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਵੀਰੇ ਜਗਮੋਹਨ ਦੇ ਫਾਰਮ ਤੇ। ਬਾਈ ਦਾ ਐਡਰੈਸ ਹੈਗਾ ਫਤਿਹਗੜ੍ਹ ਕੋਰੋਟਾਣਾ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਮੋਗਾ। ਤੇ ਇਸ ਵੀਡੀਓ ਦੇ ਵਿੱਚ ਆਪਾਂ ਟੋਟਲ ਜਿਹੜੀਆਂ ਤੁਹਾਨੂੰ ਚਾਰ ਗਾਵਾਂ ਕਵਰ ਕਰਕੇ ਦਿਖਾਵਾਂਗੇ। ਵੀਡੀਓ ਆਪਾਂ ਕਾਫੀ ਗਾਵਾਂ ਦੀ ਬਣਾਉਣੀ ਸੀ, ਉਹਦੇ ਵਿੱਚੋਂ ਕੁਝ ਕੁ ਜਾਨਵਰ ਜਿਹੜੇ ਸੇਲ ਹੋ ਗਏ ਆ, ਪਰ ਚਾਰਾਂ ਦੇ ਰੇਟ ਮੈਂ ਕਹਿੰਦਾ ਵੀ ਮੈਂ ਸ਼ਾਰਟ ਬਣਾ ਕੇ ਹਟਿਆ ਏ, ਹੈਰਾਨ ਕਰਨ ਵਾਲੇ ਹੋਣਗੇ। ਸਾਰੀ ਗੱਲਬਾਤ ਆਪਾਂ ਬਾਈ ਜਗਮੋਹਨ ਨਾਲ ਕਰਦੇ ਹਾਂ। ਜਗਮੋਹਨ ਬਾਈ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਪਰ।
ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ ਜੀ। ਪਹਿਲਾਂ ਤਾਂ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਵੀਰੇ, ਹਨਾ।
ਤੇ ਜਗਮੋਹਨ ਅੱਜ
ਸਾਰੇ ਭੈਣ ਭਰਾ ਸਿਰੇ ਤੱਕ ਵੀਡੀਓ ਵੇਖਿਆ ਕਰਨ, ਫਿਰ ਆਪਣੇ ਨਾਲ ਨਾ ਵੀਰੇ ਵੀਰ ਗੱਲ ਕਰਿਆ ਕਰਨ। ਪਹਿਲਾਂ ਵੀਰ ਹੋਣੀ ਸ਼ਾਰਟ ਵੇਖ ਕੇ ਉਹ ਫਿਰ ਥੋੜਾ ਜਿਹਾ ਕਮਲ ਜਿਵੇਂ ਜੋ ਹੋ ਜਾਂਦਾ ਜੀ।
ਹਾਂ ਉਹਦੇ ਨਾਲ ਇਹ ਹੋ ਜਾਂਦਾ ਵੀ ਪਤਾ ਨਹੀਂ ਕਿਹੜੇ ਪਸ਼ੂ ਬਾਰੇ ਕਿਹਾ ਹਨਾ, ਜਾਂ ਉਹਦਾ ਸਕਰੀਨਸ਼ਾਟ ਲੈ ਲਓ ਜਾਂ ਉਹਦੇ ਬਾਰੇ ਹਨਾ ਦੱਸ ਦਿਓ ਬਾਈ ਇੰਨੇ ਨੰਬਰ ਵਾਲੀ ਬਾਰੇ ਗੱਲਬਾਤ ਕਰ ਰਹੇ ਹਨਾ।
ਹਾਂਜੀ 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 ਵੀਰ ਜੀ, ਹਾਂਜੀ ਹਾਂਜੀ।
ਤੇ ਜਗਮੋਹਨ ਬਾਈ ਗੱਲਬਾਤ ਕਰੀਏ ਅੱਜ ਫਿਰ ਰੇਟ ਕਿਵੇਂ ਦੇ ਕਰਨੇ ਆ?
ਰੇਟ ਤਾਂ ਵੀਰੇ ਆਪਣੇ ਹਰ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਵੇਹਨੇ ਆ ਹਰਵਿੰਦਰ ਵੀਰੇ ਵੀ ਆਪਣੇ ਉਹ ਵੀ ਥੋੜੀ ਜਿਹੀ ਕਮਾਈ ਨਾ ਤੇ ਉੜਜੂ ਉੜਜੂ ਵਾਲੇ ਰੇਟ ਹੁੰਦੇ ਜੀ ਆਪਣੇ।
ਠੀਕ ਆ ਬਾਈ।
ਠੀਕ ਆ ਵੀਰੇ।
ਤੇ ਅੱਜ ਬਾਈ ਆਪਣੇ ਕੋਲੇ ਮੈਂ ਕਹਿੰਦਾ ਵੀ ਤਿੰਨ
ਆਮ ਹਰ ਇੱਕ ਵੀਰ ਵੀਰ ਭਰਾ ਸਾਰੇ ਚੈਨਲਾਂ ਤੇ ਵੀਡੀਓ ਵੇਖਦੇ ਆ। ਚਲ ਆਪਾਂ ਵੀਰੇ ਕਿਸੇ ਨਾਲ ਆਪਣਾ ਕੋਈ ਮੇਲ ਨਹੀਂ, ਕਿਸੇ ਨਾਲ ਕੰਪੇਅਰ ਨਹੀਂ, ਕਿਸੇ ਨਾਲ ਆਪਣੀ ਕੋਈ ਜੁਦਾਈ ਨਹੀਂ। ਆਪਾਂ ਆਪਦੇ ਸ਼ੌਂਕ ਨਾਲ ਕੰਮ ਕਰਦੇ ਆ, ਥੋੜੀ ਕਮਾਈ ਕਰਕੇ ਕਰਦੇ ਵੀਰੇ।
ਜੀ ਬਾਈ
ਠੀਕ ਆ ਵੀਰੇ। ਜੇ ਕੋਈ ਅਗਲੇ ਦੇ ਮੇਰੇ ਤੇ ਕੋਈ ਇਤਰਾਜ਼ ਕਰੇ ਵੀ ਪਾਣੀ ਐ ਕੋਈ ਜੁਦਾਈ ਆ, ਕਿਸੇ ਨਾਲ ਆਪਣੀ ਕੋਈ ਜੁਦਾਈ ਨਹੀਂ, ਕੋਈ ਜੁਦਾਈ ਨਹੀਂ।
ਕੋਈ ਜਦਾਈ ਨਹੀਂ ਹੈ ਨਾ ਬਾਈ, ਆਪਾਂ ਨੂੰ ਐ ਵੀ ਆਪਾਂ ਭਾਜ ਲੈਨੇ ਆ ਤੇ ਭਾਜ ਦੇ ਥੋੜੀ।
ਹੱਥ ਬੰਨ ਕੇ ਬੇਨਤੀ ਆ। ਭਾਜ ਲੈਨੇ ਛੋਟੀ ਕਮਾਈ ਨਾ ਵੀਰੇ। ਹੁਣ ਤੁਹਾਡੇ ਸਾਹਮਣੇ ਤੁਹਾਨੂੰ ਮੈਂ ਕੀ ਕਿਹਾ ਸੀਗਾ ਵੀਰੇ, ਆਪਣੇ ਕੋਲ ਛੇ ਬੈੜਾਂ, ਤੁਹਾਡੇ ਸਾਹਮਣੇ ਦੋ ਚੜਾਈਆਂ ਵੀਰੇ।
ਹਾਂ ਦੋ ਚੜਾਈਆਂ।
ਹਾਂ ਵੀਰੇ, ਆਪਾਂ ਛੋਟੀ ਛੋਟੀ ਕਮਾਈ ਨਾਲ ਤੇ ਆਪਾਂ ਨੂੰ ਦਿਹਾੜੀ ਸੋਹਣੀ ਬਣ ਗਈ ਵੀਰੇ, ਆਪਾਂ ਮਾਲ ਵੇਚ
ਹਾਂ ਉਹਦੇ ਚ ਜਗਮੋਹਨ ਇਹ ਹੋ ਜਾਂਦਾ ਬਾਈ, ਮੰਨ ਕੇ ਚਲੋ ਆਪਾਂ ਵੀ ਵੇਚਣ ਵਾਲੇ ਬੰਦਿਆਂ ਤੋਂ ਲੈ ਲੈਨੇ ਆ ਹਨਾ, ਤੇ ਗਾਂ ਕੋਈ ਵੇਚਣ ਵਾਲਾ ਬੰਦਾ ਲੈ ਲੈ ਤੇ ਰੋਟੀ ਉਹ ਵੀ ਖਾ ਲੂ ਬਾਈ, ਕਿ ਨਹੀਂ ਵੀ ਸਾਰਿਆਂ ਨਾਲ ਰਲ ਮਿਲ ਕੇ ਹੀ ਆ।
ਹਾਂਜੀ ਹਾਂਜੀ ਵੀਰੇ, ਹਾਂਜੀ। ਰੋਟੀ ਖਾ ਕੇ, ਹਾਂਜੀ ਬਿਲਕੁਲ ਵੀਰ ਜੀ, ਬਿਲਕੁਲ ਸਾਰਿਆਂ ਨਾਲ ਰਲ ਮਿਲ ਕੇ
ਤੇ ਜਗਮੋਹਨ ਅੱਜ ਰੇਟ ਫਿਰ ਮੈਂ ਕਹਿੰਦਾ ਉੱਡ ਜੂ ਉੱਡ ਜੀ ਹੁਣ।
ਔਰ ਜੋ ਔਰ ਜੋ ਰੇਟ ਹੱਥ ਬੰਨ ਕੇ ਬੇਨਤੀ ਹਰ ਇੱਕ ਭੈਣ ਭਰਾ ਨੂੰ ਆਪਣੀ ਹਰ ਵਾਰ-ਵਾਰ ਇਹੀ ਬੇਨਤੀ ਕਰਦੇ ਆ, ਜਿਹੜਾ ਰੇਟ ਹੁੰਦਾ ਉਹ ਚ ਨਾ ਤਾਂ ਹਜ਼ਾਰ ਦੀ ਛੋਟ ਵਾਲੀ ਹੁੰਦੀ ਆ ਤੇ ਖੁਸ਼ੀ ਨਾਲ ਮੈਂ ਪੰਜ ਪੰਜ ਸੌ ਕਰਦੇ ਵੀਰੇ।
ਹਾਂ ਵੀ ਖੁਸ਼ੀ ਨਾਲ ਮੈਂ ਭਲਾ ਦੀ ਪੰਜ ਸੌ ਹਜ਼ਾਰ ਨਹੀਂ ਤਾਂ ਜੇ ਸੌ ਪੰਜਾਹ ਛੱਡਦਾ ਉਹ ਬਸ ਸਮਝ ਲਓ ਤੁਹਾਡਾ ਵਾਧਾ ਹੀ ਆ ਉਹ, ਕਿ ਨਹੀਂ।
ਹਾਂ ਵਾਧਾ ਹੀ ਆ ਵੀਰੇ, ਠੀਕ ਆ। ਪਰ ਆਹ ਰੇਟ ਨਹੀਂ ਕਿਸੇ ਨੇ ਦੇਣੇ ਜਿਹੜੇ ਆਪਾਂ ਦੇ ਦੇਣੇ ਭਾਈ।
ਤੇ ਜਗਮੋਹਨ ਕਰੀਏ ਸ਼ੁਰੂ, ਪਹਿਲਾਂ ਆਪਾਂ ਸਭ ਤੋਂ ਪਹਿਲਾਂ ਕਰਮ ਵਾਲੀ ਇੱਕ ਨੰਬਰ ਬਾਰੇ ਦੱਸ ਦੀ ਬਾਈ, ਇਹਦੀ ਕੀ ਡਿਟੇਲ ਆ ਕਰਮ ਵਾਲੀ ਦੀ ਬਾਈ?
ਹਾਂਜੀ ਵੀਰੇ, ਹਾਂਜੀ ਵੀਰੇ, ਹਾਂਜੀ ਵੀਰੇ। ਵੀਰੇ ਦੂਜਾ ਸੂਆ ਭਰਾ, ਆਪਾਂ ਦੂਜਾ ਸਮਝ ਕੇ ਲਈ ਆ, ਬਾਕੀ ਆਪਦੇ ਸਮਝ ਨਾਲ ਵੀਰ ਭਰਾ ਕਿੱਥੇ ਮਰਜ਼ੀ ਲਾ ਲੇ, ਆਪਾਂ ਕਿਸੇ ਨਾਲ ਕੋਈ ਜੁਦਾਈ ਨਹੀਂ ਸੂਏ ਦੀ।
ਅਗਲਾ ਆਪਦੇ ਹਿਸਾਬ ਨਾਲ ਕੋਈ ਮਰਜ਼ੀ ਸਰ।
ਠੀਕ ਆ ਵੀਰੇ।
ਠੀਕ ਹੈ ਬਾਈ,
ਦੰਦਾਂ ਦੁੰਦਾਂ ਦੀ ਓਕੇ, ਭਾਰ ਪਿੱਛੇ ਦੀ ਫੁੱਲ ਗਾਰੰਟੀ ਆਪਣੀ ਵੀਰੇ, ਘਰ ਤੇ ਕਰ ਗਾਰੰਟੀ ਵੀਰੇ।
ਓਕੇ ਬਾਈ, ਠੀਕ ਹੈ ਬਾਈ।
ਠੀਕ ਆ ਵੀਰੇ।
ਜਗ
ਘਰ ਜਾ ਕੇ ਅਗਲੇ ਦੇ ਘਰੇ ਕੋਈ ਕੋਈ ਨੂਨੀ ਕੀ ਲੱਗਦੀ ਆ ਵੀ ਆਹ ਗਲਤ ਜਾਂ ਅੰਦਰ ਕੇ ਵੀਡੀਓ ਬਣਾ ਕੇ ਪਾ ਦੇਣ, ਬੈੜ ਬੈੜ ਭੇਜ ਦੇਣ ਤੇ ਆਪਾਂ ਵਾਪਸੀ ਕਰਾ ਲਾਂਗੇ ਵੀਰੇ।
ਠੀਕ ਹੈ ਬਾਈ। ਤੇ ਜਗਮੋਹਨ ਉਹ ਚਲੋ ਅੰਦਾਜ਼ਾ ਹਨਾ, ਜਿਵੇਂ ਵਜਨ ਵਜਨ ਚ ਹੈਗੀ ਆ ਹਨਾ।
ਠੀਕ ਆ ਵੀਰੇ। ਹਾਂਜੀ ਹਾਂਜੀ ਵੀਰੇ, ਹਾਂਜੀ ਵੀਰੇ, ਪਿਛਲੇ ਸੂਏ ਦੱਸਿਆ ਵੀ ਤੇਰਾਂ ਤੇਰਾਂ ਕਿਲੋ ਚੋਇਆ ਵਾ ਤੇ ਪਾਪਾ ਬਾਰਾਂ ਦੁੱਧ ਦਾ ਯਾਰ ਵੀਰੇ ਆਪਾਂ ਕਹਿੰਦੇ ਆ ਦੁੱਧ ਹੁੰਦਾ ਸੇਵਾ ਦਾ ਵੀਰੇ ਹਰਵਿੰਦਰ ਵੀਰੇ, ਹਨਾ ਹਰਵਿੰਦਰ ਵੀਰੇ, ਮੈਂ ਕਹਿਣ ਤੋਂ ਮੈਂ ਕਹਿੰਦਾ ਅਠਾਰਾਂ ਵੀ ਚਵਾਜੂ, ਕਈ ਇਹ ਦੀਆਂ ਵਾ ਵੇਖਣ ਨੂੰ ਮਾੜੀਆਂ ਹੁੰਦੀਆਂ, ਦੁੱਧ ਵੀਹ ਵੀਹ ਕਿਲੋ ਵੀ ਦੇ ਜਾਂਦੀਆਂ ਹਨਾ ਵੀਰੇ, ਪਰ ਨਹੀਂ ਦੁੱਧ ਦੀ ਆਪਾਂ ਕਹਿੰਦੇ ਜਿੰਨਾ ਕੁ ਦੱਸਿਆ ਆਪਾਂ ਕਹਿੰਦੇ ਬਾਰਾਂ ਤੇਰਾਂ ਕਿਲੋ ਇਹ ਵੀ ਦੇ ਜੂ ਵੀਰੇ,
ਕਿੰਨਾ ਦੁੱਧ ਦੱਸਿਆ ਅਗਲੇ ਨੇ ਗੱਬਣ ਦਾ? ਹਾਂ, ਵੀਹ ਵੀਹ ਕਿਲੋ ਵੀ ਦੇ। ਹਾਂ, ਵੀ ਗੱਬਣ ਦੇ ਹਿਸਾਬ ਨਾਲ ਜੇ ਬਾਰਾਂ ਤੇਰਾਂ ਦਾ ਵੀ ਇੰਨੀ ਮੰਨ ਕੇ ਹੀ ਲੈ ਲਓ।
ਇੰਨੀ ਮੰਨ ਕੇ ਲੈ ਲਓ ਵੀਰੇ।
ਤੇ ਗੱਬਣਾਂ ਤੇ ਫਿਰ ਦੇਣੀ ਕਿੰਨੇ ਦੀ ਹੈ?
ਤੇਤੀ ਹਜ਼ਾਰ ਦੀ ਜੀ।
ਲਓ ਵੀ ਮਿੱਤਰੋ, ਮੈਂ ਕਹਿੰਦਾ ਵੀ ਦਿਨ ਕਿੰਨੇ ਕੱਢਦੀ ਆ
ਦਿਨ ਵੀਰੇ ਦਸ ਦੇ ਜੂ ਖੁੱਲੇ ਡੁੱਲੇ, ਸਾਂਭ ਲਿਓ, ਜਿੱਦਣ ਵਹਿੜ ਤਿਆਰ ਹੋ ਗਈ, ਕੋਈ ਵੀਰ ਕੋਈ ਵੀਰ ਵੇਚਣ ਵਾਲਾ ਵੀ ਲੈ ਜੇ, ਵਹਿੜ ਵੀਰੇ ਚਾਲੀ ਬਿਆਲੀ ਹਜ਼ਾਰ ਦੀ ਆ, ਪਰ ਆਪਾਂ ਰੋਟੀ ਰੱਖ ਕੇ ਤੇ ਰੋਟੀ ਛੱਡ ਕੇ ਦੇਣਾ ਵੀਰੇ ਡੰਗਰ।
ਤੇ ਜਗਮੋਹਨ ਤੋਰ ਇੱਕ ਵਾਰੀ ਹਨਾ ਮਾੜਾ ਜਿਹਾ ਨੂੰ, ਤੇ ਉਹ ਥਣਾ ਥੁਣਾ ਦੀ ਓਕੇ ਜਮਾ ਬਾਈ।
ਓਕੇ ਵੀਰੇ, ਭਾਰ ਪਿੱਛੇ ਦੀ ਘਰ ਤੱਕਰ ਗਾਰੰਟੀ ਆਪਣੀ, ਠੀਕ ਆ ਵੀਰੇ।
ਬਾ ਠੀਕ ਆ,
ਕੋਈ ਵੀਰ ਆਨਲਾਈਨ ਮੰਗਾਉਂਦਾ, ਠੀਕ ਆ ਵੀਰੇ, ਉੱਤਰ ਦੀ ਥਣਾ ਦੀ ਵੀਰੇ ਪਾਸ ਕਰ ਲੈਣ, ਚੈੱਕ ਕਰ ਲਓ ਵੀਰੇ, ਜੇ ਮਾੜੀ ਆ ਕੋਈ ਗਲਤ ਅਗਲੇ ਨੂੰ ਲੱਗਦਾ, ਡਾਟ ਲੱਗਦਾ ਵੀਰੇ, ਆਪਾਂ ਵਾਪਸੀ ਲਿਆਵਾਂਗੇ, ਕੋਈ ਕਿਰਾਇਆ ਨਹੀਂ, ਮੇਰਾ ਆਪੇ ਹੀ ਕਿਰਾਇਆ ਗਿਆ ਵੀਰੇ।
ਠੀਕ ਆ ਬਾਈ, ਚੈੱਕ ਕਰ ਲਓ। ਹਾਂ ਬਿਲਕੁਲ ਹਨਾ। ਤੇ ਬਾਕੀ ਮੇਰੇ ਹਿਸਾਬ ਨਾਲ ਲੇਵਾ ਪਟਣਾ ਸ਼ੁਰੂ ਕਰਤਾ ਇਹਨੇ ਹਨਾ।
ਪਟਣਾ ਸ਼ੁਰੂ ਕਰਤਾ ਵੀਰੇ, ਦਸ ਦਿਨ ਖੁੱਲੇ ਡੋਲੇ ਲੈ ਜੂ, ਤੁਰ ਪਈ ਆ ਬੱਚੀ ਵੀਰੇ, ਤੂੰ ਆਪ ਹੀ ਦਿਖਾ ਦੇ ਵੱਡੇ ਵੀਰੇ ਹਰਵਿੰਦਰ ਵੀਰੇ, ਦਿਖਾ ਇਹਨੂੰ ਯਾਰ, ਵਿਖਾ।
ਹਾਂ ਬਿਲਕੁਲ ਹਨਾ ਬਾਈ। ਲਓ ਤੁਸੀਂ ਦੇਖੋ ਲੇਵਾ ਬਾਈ ਕਹਿੰਦਾ ਵੀ ਕਿਹੜਾ ਸ਼ੁਰੂ ਹੋ ਗਿਆ ਹੈ ਹਨਾ।
ਹਾਂਜੀ
ਤੇ ਦੁੱਧ ਬਾਈ ਕਹਿੰਦਾ ਵੀ ਆਪਾਂ ਬਾਹਲਾ ਉਹੋ ਜੀ ਕੋਈ ਗੱਲ ਵਧਾ ਕੇ ਨਹੀਂ ਕਰਨੀਗੀ, ਵੀ ਅਗਲਾ ਬਾਰਾਂ ਤੇਰਾਂ ਕਿਲੋ ਦੱਸਦਾ ਏ, ਇੰਨੀ ਕੀ ਬਾਈ ਕਹਿੰਦਾ ਫੇਰ ਮੰਨ ਲਏ ਹਨਾ। ਤੇ ਲੈ ਵੀ ਕੋਈ ਮੈਂ ਕਹਿੰਦਾ ਵੀ ਗੱਬਣ ਕੋਈ ਬੰਦਾ ਦੇ ਕੇ ਦਿਖਾ ਦੇਵੇ, ਬਾਈ ਕਹਿੰਦਾ ਆਪਾਂ ਤੇਤੀ ਹਜ਼ਾਰ ਚ ਦੇ ਦੇਣੀ ਆ।
ਹਾਂਜੀ ਹਾਂਜੀ
ਜਿਹੜੇ ਹਿਸਾਬ ਨਾਲ ਥਣ ਥੁਣ ਬਾਈ ਸੋਹਣੇ ਆ ਹਨਾ, ਜਿਵੇਂ ਆਪਦੀ ਤਿਆਰੀ ਚ ਆ ਗਈ।
ਬਸ ਜੀ। ਹਾਂਜੀ, ਕੋਈ ਵੀਰੇ ਐ ਨਾ ਕਹੇ ਵੀ ਗਰਮ ਆ ਹਨਾ, ਠੰਡੀ ਧੀਰੀ ਆ ਵੀਰੇ, ਲੈ ਲੈ ਵੀਰੇ, ਲੈ ਵੀਰੇ, ਠੀਕ ਆ ਬਾਈ, ਲੈ ਵੀਰੇ, ਕਿਸੇ ਵੀਰ ਭਰਾ ਨੇ, ਠੀਕ ਆ ਵੀਰੇ, ਆ ਲੈ ਕੱਚੀ ਕੱਚੀ ਆ ਵੀਰੇ।
ਹਾਂ ਹਾਂ ਤੇ ਹਾਂ ਲੈ ਹਨਾ। ਹੂੰ ਤੇ ਜਗਮੋਹਨ ਮੰਨ ਕੇ ਚਲੋ ਦਸ ਦਿਨ ਕਹਿੰਦੇ ਆ, ਕਈ ਵਾਰੀ ਪਸ਼ੂ ਚਾਰ ਦਿਨ ਵੱਧ ਲੈ ਜਾਂਦਾ ਹਨਾ।
ਹਾਂਜੀ ਵੀਰੇ, ਹਾਂਜੀ
ਵੀ ਰੀਜਨ ਕੀ ਹੈ, ਕੋਈ ਬੰਦਾ ਇੱਕ ਟ੍ਰਾਂਜੈਕਸ਼ਨ ਦੀ ਬੋਰੀ ਪਾ ਲਵੇ ਇਹਨੂੰ ਤੇ ਬੈੜ ਨਮਾਉਣ ਵੱਲੋਂ ਹੀ ਆ, ਪਰ ਚਮਕ ਚਮਕ ਚ ਪੂਰੀ ਆ ਹਨਾ,
ਹਾਂਜੀ ਜੀ ਵੀਰੇ, ਉਹੀ ਗੱਲ ਹੁੰਦੀ ਵੀ ਜੇ ਆਪਾਂ ਵੀ ਉਹ ਜਿਹਾ ਹਾਰ ਸ਼ਿੰਗਾਰ ਲਾਉਣਾ ਹੁੰਦਾ ਤਾਂ ਫਿਰ ਆਪਾਂ ਮੁੱਲ ਇਹਨਾਂ ਦੇ ਉਹ ਜਿਹੇ ਕਰ ਦੇਣੇ ਸੀਗੇ, ਪਰ ਆਪਾਂ ਥੋੜੀ ਕਮਾਈ ਰੱਖ ਕੇ ਵੀਰੇ, ਥੋੜੀ ਕਮਾਈ ਨਾਲ ਆਪਾਂ ਮਾਲ ਵੇਚਦੇ ਆ ਵੱਡੇ ਵੀਰੇ।
ਮੁੱਲ ਉਹੇ ਜੇ ਕਰਨੇ ਹਨਾ। ਤੇ ਇਹ ਆਪਾਂ ਬਾਰਾਂ ਤੇਰਾਂ ਕਿਲੋ ਦੁੱਧ ਵਾਲੀ ਦੇਣੀ ਆਪਾਂ ਤੇਤੀ ਹਜ਼ਾਰ ਦੀ।
ਤੇਤੀ ਹਜ਼ਾਰ ਦੀ। ਹਾਂਜੀ
ਜਗਮੋਹਨ ਉਸ ਤੋਂ ਬਾਅਦ ਦੂਸਰੇ ਨੰਬਰ ਵਾਲੀ ਥੋੜਾ ਨੇੜੇ ਹੋ ਕੇ ਕੱਦ ਦੀ ਜੱਜਮੈਂਟ ਲਵਾ ਲਓ।
ਲਓ ਵੀਰੇ, ਲਓ ਜੀ, ਲਓ ਲਓ ਵੀਰੇ।
ਹਾਂ ਤੇ ਜਗਮੋਹਨ ਇਹਦੀ ਕੀ ਡਿਟੇਲ ਆ ਬਾਈ?
ਵੀਰੇ ਇਹ ਇਹ ਵੀਰੇ ਦੂਜਾ ਸੂਆ ਰਹੀ ਨਾ, ਦੂਜਾ ਸੂਆ ਸੂਣੀ ਆ ਭਰਾ ਮੇਰਿਆ, ਇਹ ਦਿਨ ਵੱਧ ਤੋਂ ਵੱਧ ਪੰਜ ਤੋਂ ਛੇ ਦਿਨ ਹੀ ਲਊਗੀ, ਵੱਧ ਦਿਨ ਨਹੀਂ ਵੱਡੇ ਵੀਰੇ ਲੈਂਦੀ ਜੀ।
ਜੀ ਬਾਈ। ਠੀਕ ਆ ਬਾਈ।
ਹਾਂਜੀ ਵੀਰੇ,
ਜਗਮੋਹਨ ਜਿਵੇਂ ਥਣ ਥੁਣ ਬੜਾ ਸੋਹਣਾ ਇਹਨੂੰ ਜੇ ਆਪਾਂ ਕਹਿ ਦਈਏ ਹਨਾ, ਇੱਥੋਂ ਦੇਖੋ ਤੁਸੀਂ ਹਨਾ, ਤੇ ਡਿਜ਼ਾਈਨ ਡਿਊਨ ਪਏ ਪਏ ਹਨਾ।
ਹਾਂਜੀ, ਲੇਵੇ ਤੇ ਵੇਖਦੇ ਵੀਰੇ ਡਿਜ਼ਾਈਨ ਪਏ ਨੇ। ਹਾਂਜੀ
ਜਗਮੋਹਨ ਕੀ ਇਹਦੇ ਤੋਂ ਉਮੀਦ ਆ ਬਾਈ?
ਵੀਰੇ, ਦੁੱਧ ਦੀ ਆਪਾਂ ਬਾਹਲਾ ਤਾਂ ਨਹੀਂ ਕਹਿੰਦੇ ਵੀਰੇ, ਤੇਰਾਂ ਚੌਦਾਂ ਕਿਲੋ ਖੁੱਲਾ ਦੁੱਧ ਦੇ ਦੂ ਵੱਡੇ ਵੀਰੇ, ਜਿਵੇਂ ਇਹਦਾ ਭਾਂਡਾ ਵਾ, ਹਵਾਨਾ ਵਾ, ਥਣ ਲੇਵਾ ਵਾ, ਵਜਨ ਵਜੂਦ ਵਾਲੀ ਆ, ਚੌਦਾਂ ਕਿਲੋ ਦੁੱਧ, ਤੇਰਾਂ ਚੌਦਾਂ ਕਿਲੋ ਖੁੱਲਾ ਦੁੱਲਾ ਦੁੱਧ ਦੇ ਦੂ ਵੱਡੇ ਵੀਰੇ।
ਬਿਲਕੁਲ ਬਾਈ ਹਨਾ, ਤੇਰਾਂ ਚੌਦਾਂ ਕਿਲੋ ਦੁੱਧ ਦੇ ਹਿਸਾਬ ਨਾਲ ਗੱਬਣ ਇਹ ਆਪਾਂ ਕਿੰਨੇ ਦੀ ਦੇਣੀ ਹੈ ਬਾਈ?
ਹਾਂਜੀ, ਛੱਤੀ ਹਜ਼ਾਰ ਦੀ ਜੀ।
ਲਓ ਵੀ ਮਿੱਤਰਾ ਤੋਰ ਕਰਾਂ ਮਿੱਤਰਾ ਛੱਤੀ ਹਜ਼ਾਰ।
ਦਿਖਾਈ ਤੋਰੀ ਵੀਰੇ।
ਮੈਂ ਕਹਿੰਦਾ ਵੀ ਜਿਹੜਾ ਇਹਨੂੰ ਥਣ ਲੱਗਿਆ ਬਾਈ ਕਿ ਨਹੀਂ, ਇੱਥੋਂ ਤੁਸੀਂ ਦੇਖੋ ਤੁਸੀਂ ਥਣ ਥੁਣ ਕਰਮ ਵਾਲੀ ਨੂੰ, ਤੇ ਮੇਰੇ ਹਿਸਾਬ ਨਾਲ ਬਾਈ ਹਲੇ ਢਿੱਲ ਪਈ ਆ, ਤਿੰਨ ਚਾਰ ਦਿਨ ਦਾ ਸੌਖਾ ਹੀ ਕੱਢਦੀ ਆ ਕਿ ਨਹੀਂ।
ਹਾਂਜੀ, ਢਿੱਲ ਪਈ ਆ, ਸੌਖੇ ਸੌਖੇ। ਤੇ ਪਰ ਬੇਨਤੀ ਉਹੀ ਵਾਰ-ਵਾਰ ਹਰਿੰਦਰ ਵੀਰੇ ਆਪਣੀ ਹੁੰਦੀ ਆ ਹਰ ਵੀਡੀਓ ਦੇ ਵਿੱਚ ਵੀ ਮੁੱਲ ਵਾਲਾ ਵੀਰਾ ਕਿਉਂ ਦਾ ਮੈਨੂੰ ਕਹੇ ਯਾਰ ਇਹ ਚ ਹਜ਼ਾਰ ਛੱਡ ਦੇ, ਛੋੜ ਖੁਸ਼ੀ ਨਾ ਹੋਣੀ ਆ ਤੇ ਆਹ ਮੁੱਲ ਵੀਰੇ ਮਿਲਣੇ ਨਹੀਂ ਗੇ, ਆਪਾਂ ਮਾਨ ਤਾਂ ਨਹੀਂ ਕਰਦੇ ਕਿਸੇ ਨਾਲ, ਆਪਣਾ ਕੋਈ ਜਦਾਈ ਨਹੀਂ ਵੱਡੇ ਵੀਰੇ ਹਨਾ, ਪਰ ਆਪਾਂ ਥੋੜੀ ਕਮਾਈ ਨਾਲ ਮਾਲ ਵੇਚਦੇ ਆ ਵੱਡੇ ਵੀਰੇ ਹਨਾ।
ਬਾਕੀ ਚੱਲ ਜੇ ਸੂ ਹਾਂ ਖੁਸ਼ੀ ਨਾ, ਬਿਲਕੁਲ ਬਿਲਕੁਲ ਹਨਾ ਬਾਈ, ਬਿਲਕੁਲ ਹਨਾ ਬਾਈ। ਤੇ ਬਾਈ ਕਿਉਂਕਿ ਰੀਜਨ ਇਹੀ ਹੈ ਬਾਈ, ਕਹਿੰਦਾ ਵੀ ਆਪਾਂ ਅਜੇ ਪਰਸੋਂ ਵੀਡੀਓ ਪਾਈ ਆ ਤੇ ਚਾਰ ਪਸ਼ੂ ਵਿਕ ਗਏ ਆ ਤਾਂ ਚਾਰ ਪੰਜ ਹਜ਼ਾਰ ਘਰੇ ਆਇਆ ਹੀ ਆ ਕਿਸੇ ਹਨਾ, ਤੇ ਕਿਸੇ ਭਰਾ ਨੂੰ ਰੋਟੀ ਵੀ ਛੱਡੀ ਆ ਆਪਾਂ ਕਿ ਨਹੀਂ।
ਹਾਂ ਹਾਂਜੀ, ਆਇਆ ਹੀ ਆ ਬਸ ਜੀ ਬਸ ਜੀ। ਰੋਟੀ ਵੀ ਛੱਡੀ ਆ ਆਪਣੇ ਕੋਲੇ ਵੀਰੇ, ਵੇਚਣ ਵਾਲੇ ਵੀ ਲਿਜਾਂਦੇ ਆ ਭਰਾ ਆਪਣੇ।
ਤੇ ਆਹ ਤੁਸੀਂ ਤੁਸੀਂ ਦੇਖ ਲਓ ਥਣ ਥੁਣ। ਤੇ ਜਿਵੇਂ ਹੁਣ ਇਹਦਾ ਆਪਾਂ ਮੁੱਲ ਕੀਤਾ ਸੀ ਬਾਈ ਛੱਤੀ ਹਜ਼ਾਰ ਦੀ ਦੇਣੀ ਆ ਹਨਾ।
ਹਾਂਜੀ, ਛੱਤੀ ਹਜ਼ਾਰ ਦੀ ਦੇਣੀ ਆ ਵੀਰੇ, ਦੇਣੀ ਆ ਵੀਰੇ।
ਤੇ ਆ ਜਾ ਬਾਈ, ਉਸ ਤੋਂ ਬਾਅਦ ਅਗਲੀ ਦੀ ਆ ਜਾ ਬਾਈ, ਇਹਦੀ ਬਾਈ ਕਰਮ ਵਾਲੀ ਦੀ ਕੀ ਡਿਟੇਲ ਆ ਗਈ?
ਹਾਂਜੀ ਹਾਂਜੀ ਵੀਰੇ, ਇਹਨੂੰ ਸੂਈ ਨੂੰ ਕੋਈ ਮਹੀਨਾ ਮੰਨ ਲੇ, ਕੋਈ ਵੀਹ ਦਿਨ ਮੰਨ ਲੇ ਵੀਰੇ, ਪਰ ਆਪਾਂ ਮਹੀਨਾ ਮੰਨ ਕੇ ਕਵਾਂਗੇ ਬੱਚੇ ਤੇ ਉੱਤਰ ਦੋਨੇ ਟਾਈਮ ਬੱਚੇ ਤੇ ਮਿਲਦੀ ਵੀਰੇ।
ਠੀਕ ਆ ਬਾਈ,
ਤੇ ਆਹ ਬੱਚਾ ਆਪਾਂ ਵੀਰੇ ਅਗਲੇ ਨੂੰ ਪੰਦਰਾਂ ਕਿਲੋ ਦੁੱਧ ਲੀਟਰ ਮਾਰ ਕੇ ਦੋ ਟਾਈਮ, ਚਾਰ ਟਾਈਮ, ਪੰਜ ਟਾਈਮ ਚਵਾ ਕੇ ਦੇਵਾਂਗੇ।
ਆਹ ਬੱਚਾ ਇਹਦਾ ਬਾਈ
ਜੇ ਕੋਈ ਵੀਰ ਭਰਾ ਇਹਨੂੰ ਆਨਲਾਈਨ ਮੰਗਾਉਂਦਾ ਵਾ, ਅਗਲੇ ਦੇ ਘਰ ਦੀ ਆਪਣੀ ਬਾਰਾਂ ਕਿਲੋ ਦੀ ਫੁੱਲ ਗਾਰੰਟੀ ਹੈ, ਤੇਰਾਂ ਕਿਲੋ ਦੋ ਤੇਰਾਂ ਚੌਦਾਂ ਕਿਲੋ ਦੁੱਧ ਹੋਇਆ ਤਾਂ ਰੱਖ ਲਵੇ, ਨਹੀਂ ਵਾਪਸ ਭੇਜ ਦੇਵੇ।
ਆਪਣੇ ਕੋਲੇ ਕੋਈ ਹੁੰਦਾ। ਠੀਕ ਆ ਬਾਈ, ਜਿਵੇਂ ਹੁਣ ਬਾਰਾਂ ਕਿਲੋ ਦੁੱਧ ਤੇ ਇਹ ਕਿੰਨੇ ਦੀ ਦੇਣੀ ਹੈ ਜੀ ਫਿਰ?
ਠੀਕ ਹੈ ਜੀ। ਸੈਂਤੀ ਹਜ਼ਾਰ ਦੀ ਜੀ, ਸੈਂਤੀ ਹਜ਼ਾਰ ਦੀ।
ਸੈਂਤੀ ਹਜ਼ਾਰ ਦੀ। ਤੇ ਚਵਾਈ ਚਵਈ ਲੋਕੇ ਜਮਾ ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ ਹਨਾ।
ਐਨ ਮੈਂ ਨਾ ਕੋਕਾ ਪੀਸ ਆ ਵੀਰੇ, ਧਾਰਾਂ ਮਾਰ ਕੇ ਬੱਚਾ ਲਾ ਕੇ ਵੀਰੇ, ਤੋਰੀ ਵੀਰੇ, ਧਾਰਾਂ ਮਾਰ ਕੇ ਦਿਖਾਵਾਂਗੇ ਵੀਰੇ।
ਤੋਰ ਵੀਰੇ ਇਹਨੂੰ ਵੀ ਇੱਕ ਵਾਰੀ ਬੱਚਾ ਲਾ ਕੇ ਨਾ ਆਪਾਂ ਧਾਰਾਂ ਮਾਰ ਕੇ ਦਿਖਾ ਦਾਂਗੇ। ਤੇ ਬਈ ਜੇ ਆਪਾਂ ਗੱਲਬਾਤ ਕਰ ਲਈਏ, ਥਣ ਥੁਣ ਬੜਾ ਸੋਹਣਾ ਹਨਾ, ਚਵਾਈ ਚਵਈ ਵਾਲਾ ਹਨਾ। ਤੇ ਉਹ ਪੋਲੀ ਧਾਰ ਧੂਰ ਬਈ।
ਹਾਂਜੀ ਹਾਂਜੀ ਹਾਂਜੀ, ਧਾਰ ਪੋਲੇ ਵੀਰੇ, ਬਾਹਲੀ ਨਹੀਂ, ਜਿਵੇਂ ਆਮ ਕਹੀ ਆਮ ਨਾਰਮਲ ਆ ਹਨਾ, ਉਹ ਚੀਜ਼ ਐ ਨਹੀਂ ਵੀ ਮੱਝਾਂ ਵਰਗੀ ਚਵਾਈ ਆ, ਟੈਟ ਆ ਵੀ ਪਾਣੀ ਥਾਂ ਲਮਾ ਨਿਕਲਣੀ, ਹਰ ਇੱਕ ਵੀਰ ਭਰਾ ਦੇ ਚਵਾਈ ਫੈਟ ਆਊਗੀ, ਭੈਣ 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 ਭਰਾਵਾਂ ਦੇ ਚੋਣ ਦੇ ਫੈਟ ਆਊਗੀ ਵੀਰੇ।
ਠੀਕ ਆ ਬਈ, ਓਕੇ ਓਕੇ, ਠੀਕ ਆ, ਬਿਲਕੁਲ ਬਾਈ ਹਨਾ। ਤੇ ਇਹਦਾ ਮੁੱਲ ਆ ਪੰਦਰਾਂ ਕਿਲੋ ਦੁੱਧ ਤੇ ਸੈਂਤੀ ਹਜ਼ਾਰ ਦੀ ਦੇਣੀ ਆ।
ਸੈਂਤੀ ਹਜ਼ਾਰ ਰੁਪਏ ਦੀ, ਸੈਂਤੀ ਹਜ਼ਾਰ ਦੀ। ਆਪਾਂ ਵੀਰੇ ਦੁੱਧ ਦੀ ਫਿਰ ਵਾਰ-ਵਾਰ ਗਾਰੰਟੀ ਇਹੀ ਚੱਕਦੇ ਆ ਵੀ ਪੰਦਰਾਂ ਕਿਲੋ ਦੀ ਆਪਣੇ ਘਰ ਦੀ ਫੁੱਲ ਗਾਰੰਟੀ ਪੈਂਦੀ, ਮੇਰੇ ਘਰੇ ਯਾਰ ਚਾਰ ਦਿਨ ਚੋਈ ਚੱਲੋ, ਆਪਾਂ ਨੂੰ ਕੋਰਾ ਲਾਂਭਾ ਨਹੀਂ ਕੋਈ ਨਹੀਂ।
ਹਾਂ,
ਅਗਲੇ ਘਰ ਦੀ ਆਪਣੀ ਬਾਰਾਂ ਕਿਲੋ ਦੀ ਫੁੱਲ ਗਾਰੰਟੀ ਆ ਵੀਰੇ।
ਮੈਂ ਬਾਰਾਂ ਕਿਲੋ ਦੁੱਧ ਦੇ ਮੁੱਲ ਇਹਦਾ ਆਪਾਂ ਸੈਂਤੀ ਹਜ਼ਾਰ, ਮੈਂ ਕਹਿੰਦਾ ਵੀ ਇਹ ਰੇਟ ਕੋਈ ਦੇ ਕੇ ਦਿਖਾਵੇ।
ਸੈਂਤੀ ਹਜ਼ਾਰ ਰੁਪਏ ਹਾਂਜੀ,
ਤੇ ਜਿਵੇਂ ਹੁਣ ਇਹਦੇ ਬਾਰੇ ਦੱਸਦੀ ਬਾਈ।
ਚਾਰ ਦੰਦ ਵੀਰੇ, ਦੂਜਾ ਸੂਆ ਵੀਰੇ, ਦਿਨ ਇਹ ਵੀ ਹਫਤਾ ਖੁੱਲਾ ਡੁੱਲਾ ਕੱਢਦੀ, ਹਫਤੇ ਦਸ ਦਿਨ ਲੈ, ਦੋ ਦਿਨ ਉਧਰ ਦੋ ਦਿਨ ਉਧਰ ਵੀ ਹੋ ਸਕਦੇ ਵੀਰੇ ਹਨਾ।
ਜੀ ਬਾਈ, ਜੀ ਬਾਈ,
ਤੇ ਪਰ ਬਾਕੀ ਵੈੜ ਵਜਨ ਵਜੂਦ ਵਾਲੀ ਆ, ਕੱਦ ਵਾਲੀ ਆ ਵੀਰੇ, ਠੀਕ ਆ ਭਰਾ ਮੇਰਿਆ। ਬਾਕੀ ਵੀ ਆਪਦੇ ਵੀ ਆਪਦੀ ਵੀਰ ਕੋਈ ਭਰਾ, ਹਾਂ ਬਾਕੀ ਸਮਝ।
ਵੀ ਅਗਲੇ ਦੀ ਸਮਝ ਆ ਹਨਾ। ਤੇ ਜਿਵੇਂ ਹੁਣ ਬਾਈ ਆਪਾਂ ਕਿਹੜਾ ਇਹਦਾ ਥਣ ਭਾਂਡਾ ਕੇਰਾ ਖੜੀ ਦਾ ਦਿਖਾਈ ਹੈ ਨਾ, ਥਣ ਭਾਂਡਾ ਬਹੁਤ ਖਰਾਬ ਆ ਹਨਾ।
ਹਾਂਜੀ ਹਾਂਜੀ, ਬਾਲਾ ਜੀ ਬਾਲਾ, ਫੈਟ ਫੈਟ ਵੀਰੇ ਅੜਦੀ ਆ, ਠੀਕ ਆ ਵੀਰੇ, ਲੈ ਠੀਕ ਆ ਵੀਰੇ, ਇਹ ਤਾਂ ਕੱਚੀ ਕੱਚੀ ਆ ਵੀਰੇ, ਲੈ।
ਇਹ ਆਹ ਤੁਸੀਂ ਦੇਖੋ, ਇਹ ਇਹ ਹਾਂ ਆਹ ਦੇਖੋ ਤੁਸੀਂ, ਹਾਂ ਵੀ ਵੀ ਥੱਲਿਓਂ ਥੱਲਿਓਂ ਬਾਹਲੀ ਨਹੀਂ ਐ, ਸਾਫ ਆ ਜੇ ਆਪਾਂ ਕਹਿ ਦਈਏ ਕਿ ਨਹੀਂ।
ਹਾਂ
ਤੇ ਇੱਥੋਂ ਦੇਖੋ ਤੁਸੀਂ ਥਣ ਥਣ, ਮੈਂ ਕਹਿੰਦਾ ਚਾਰੇ ਇੱਕੋ ਜਿਹੇ ਜਿਵੇਂ ਮਿਣਕੇ ਲੱਗੇ ਹੁੰਦੇ ਆ ਬਾਈ ਕਿ ਨਹੀਂ।
ਹਾਂਜੀ, ਥਣ ਵਿਖਾ ਵੀਰੇ, ਮਿਣ ਕੇ ਲੱਗੇ ਤੇ ਬੁਰੀ ਡਬਲ ਵੱਡੀ ਵੀਰੇ, ਕੋਈ ਛੋਟੀ ਫੁੱਲ ਜਾਣ ਚ ਵੀਰੇ, ਫੁੱਲ ਜਾਣ ਚ ਜੀ,
ਤੇ ਬੱਚੀ ਉਹ ਵੀ ਫੁੱਲ ਜਾਨ ਜੂਨ ਚ ਹਨਾ। ਤੇ ਜਗਮੋਹਨ ਜਿਵੇਂ ਗੱਬਣ ਦਾ ਤੂੰ ਅੱਗੇ ਵੀ ਕਹਿੰਦਾ ਨਾ ਵੀ ਗੱਬਣ ਦਾ ਬਾਈ ਹੁੰਦਾ ਸੇਵਾ ਦਾ ਦੁੱਧ ਹਨਾ, ਤੇ ਬਾਕੀ ਜਦੋਂ ਪਸ਼ੂ ਜਮਾ ਸਿਰੇ ਤੇ ਆਉਂਦਾ ਉਹਦੀ ਤਿਆਰੀ ਦਾ ਦੁੱਧ ਹਨਾ।
ਸੇਵਾ ਦਾ ਦੁੱਧ ਵੀਰੇ। ਹਾਂਜੀ, ਤਿਆਰੀ ਦਾ ਦੁੱਧ ਵੀਰੇ।
ਤੇ ਅੱਜ ਆਪਾਂ ਉਹ ਅੰਦਾਜ਼ਾ ਲਾਉਂਦੇ ਆ ਵੀ।
ਅੰਦਾਜ਼ਾ ਵੀਰੇ ਪੰਦਰਾਂ ਕਿਲੋ ਦਾ ਖੁੱਲੇ ਡੁੱਲੇ ਦੀ ਗਾਰੰਟੀ ਆਪਣੀ ਆ।
ਠੀਕ ਆ ਬਾਈ,
ਬਾਕੀ ਹੁਣ ਬਾਈ ਅਗਲੇ ਦੀ ਸੇਵਾ ਵਾ, ਕੇਅਰ ਆ, ਉਹ ਅਗਲੇ ਦੀ ਆ ਹਨਾ ਵੀਰੇ।
ਬਿਲਕੁਲ ਬਾਈ,
ਦੂਸਰਾ ਨੰਬਰ, ਵੱਛੀ ਥਣਾਂ ਦੀ ਗਲਤ ਹੋਵੇ, ਫੁੱਲ ਭਾਰ ਦਿਖਾਉਂਦੀ ਹੋਵੇ, ਅਗਲੇ ਦੇ ਘਰ ਤੋਂ ਵਾਪਸੀ ਆ ਵੀਰੇ, ਠੀਕ ਆ।
ਬਾ ਠੀਕ ਆ। ਇਦੂ
ਸਾਰੇ ਪਸ਼ੂਆਂ ਦੀ ਗਾਰੰਟੀ ਵੀਰੇ ਦੋ ਚੌਂ ਦਿਨਾਂ ਦੀ ਆ, ਕੋਈ ਨਾ ਪਾ ਇਹ ਨਹੀਂ ਗੱਲ ਕੋਈ ਹੁਣ ਕੋਈ ਮਹੀਨੇ ਨੂੰ ਪਾ ਕੇ ਵੀਡੀਓ ਅਗਲੇ ਦੀ ਸੇਵਾ ਦੇ ਹਿਸਾਬ ਨਾਲ ਕੀ ਹੋ ਜੇ ਹਨਾ।
ਹੂੰ ਆਏ ਨਹੀਂ ਵੀ। ਹਾਂ ਹਾਂ
ਪਰ ਵੀਰੇ ਆਪਾਂ ਦੋ ਚੌਂ ਦਿਨਾਂ ਦੀ ਹਫਤੇ ਦੀ ਗਾਰੰਟੀ ਚੱਕਦੇ ਆ ਵੀਰੇ, ਕਿ ਵੱਛੀ ਥਣਾਂ ਦੀ ਗਲਤ ਹੋਵੇ, ਭਾਰ ਪਿੱਛੇ ਦੀ ਗਲਤ ਹੋਵੇ, ਉਹਦੇ ਘਰੋਂ ਆਪਾਂ ਵਾਪਸੀ ਕਰਾ ਲਾਂਗੇ, ਕੋਈ ਅਗਲੇ ਦਾ ਕਿਰਾਇਆ ਨਹੀਂ, ਜਿੰਨੇ ਦੀ ਲਗਾਈ ਓਨੇ ਦੀ ਲਗਾਵਾਂਗੇ, ਇਹ ਨਹੀਂ ਗੱਲ ਵੀ ਪੰਜ ਘਟਾ ਕੇ ਰੱਖਾਂਗੇ, ਠੀਕ ਹੈ ਵੀਰੇ।
ਹੂੰ ਹਾਂ ਬਿਲਕੁਲ ਬਾਈ, ਇਹ ਗੱਲ ਹੁੰਦੀ ਹੈ ਖਰੀ ਹਨਾ, ਕਿਉਂਕਿ ਇਹਦੇ 'ਚ ਰੀਜਨ ਆ ਜਾਂਦਾ ਵੀ ਜੇ ਆਪਾਂ ਪਸ਼ੂ ਟਣਕਾ ਕੇ ਲਿਆ ਤਾਂ ਹੀ ਬੋਲ ਸਕਦੇ ਆ, ਜੇ ਆਪਾਂ ਪਸ਼ੂ ਟਣਕਾ ਕੇ ਨਹੀਂ ਲਿਆ ਫਿਰ ਆਪਣੇ ਤੋਂ ਇਹ ਗੱਲਾਂ ਨਹੀਂ ਬੋਲੀਆਂ ਕਿਉਂਕਿ ਫਿਰ ਆਪਾਂ ਨੂੰ ਆ ਜਾਂਦਾ ਯਾਰ ਜਿਵੇਂ ਆਈ ਆ ਉਵੇਂ ਚਲਾ ਦੂਗਾ।
ਹਾਂਜੀ ਵੀਰੇ, ਖਰੀ ਤਾਂ ਹੀ ਬੋਲ ਸਕਦੇ ਵੀਰੇ। ਇਹ ਨਹੀਂ ਬੋਲੇ ਜਾਣ ਵੀਰੇ। ਉਵੇਂ ਵੀਰੇ ਵੀ ਆਪਾਂ ਕਹਿੰਦੇ ਵੀਰੇ ਹੁਣ ਉਤਰੀਆਂ ਯਾਰ, ਮੈਂ ਤਾਂ ਇਹਦੀ ਕੋਈ ਗਾਰੰਟੀ ਨਹੀਂ ਰੱਖਦਾ ਵੀਰੇ। ਗਾਰੰਟੀ ਕੌਣ ਜਿਆਦਾ, ਪਹਿਲਾਂ ਰੁਪਈਏ ਮੈਂ ਲਾ ਕੇ ਲਿਆ, ਠੀਕ ਹੈ ਵੀਰੇ, ਪਹਿਲਾਂ ਲੈਨੇ ਆਪਦੇ ਲਈ, ਫਿਰ ਲੈਨੇ ਗਾਹਕ ਲਈ।
ਲੈ ਕੇ ਲੈ। ਹਾਂ। ਗਾਹਕ ਲਈ।
ਠੀਕ ਹੈ ਵੀਰੇ।
ਬਿਲਕੁਲ। ਤੇ ਵੀਰੇ ਤੋਰੇ ਨੂੰ ਵੀ ਆਪਾਂ ਹਨਾ, ਤੇ ਇਹ ਊਂ ਜਗਮੋਹਨ ਕਿੰਨੇ ਦਿਨ ਕੱਢਦੀ ਹੈ ਦੇਣਾ?
ਹਾਂਜੀ ਹਾਂਜੀ। ਵੀਰੇ ਇਹ ਦਸ ਦਿਨ ਖੁੱਲੇ ਡੁੱਲੇ ਲੈ ਜੂਗੀ ਵੀਰੇ ਹਰਵਿੰਦਰ ਵੀਰੇ।
ਖੁੱਲੇ ਡੁੱਲੇ ਲੈ ਜੂ, ਹਾਂ।
ਠੀਕ ਹੈ ਨਾ, ਬੱਚੀ ਫੁੱਲ ਵਜਨ ਵਜੂਦ ਵਾਲੀ ਆ।
ਹੂੰ।
ਥੋੜਾ ਜਿਹਾ ਹੈਗਾ ਵੀ ਅਜੇ ਪੱਠੇ ਥੋੜੇ ਪਾਉਣ ਨੂੰ ਲੇਟ ਹੋ ਗਿਆ ਵੀਰੇ, ਮੈਂ ਮਾਲ ਲੈਣ ਚਲਿਆ ਗਿਆ।
ਹਾਂ।
ਮੈਂ ਤੁਹਾਨੂੰ ਕਿਹਾ ਸੀ ਵੀਰੇ ਆਪਣੇ ਕੋਲ ਵਹਿੜਾਂ ਖੜੀਆਂ ਵਾ, ਥੋੜੇ ਪੱਠੇ ਨਹੀਂ ਵੀਰੇ ਅੱਜ ਪਏ, ਥੋੜੇ ਲੇਟ।
ਬਿਲਕੁਲ, ਬਿਲਕੁਲ, ਹਨਾ ਬਾਈ।
ਕੋਈ ਹੋਰ ਕੋਈ ਨੋ- ਵੀਰੇ ਫੁੱਲ ਗਾਰੰਟੀ ਆਪਣੀ ਵੀਰੇ ਦੀ।
ਬਿਲਕੁਲ ਬਾਈ ਹਨਾ। ਬਾਕੀ ਬਾਈ ਦਾ ਰੇਟ ਰੂਟ ਹੋਏ ਜਾਂਦਾ ਬਾਈ, ਬਾਹਲੇ ਹਾਰ ਸ਼ਿੰਗਾਰ ਲਾ ਕੇ ਰਾਜੀ ਨਹੀਂ ਬਾਈ, ਕਹਿੰਦਾ ਹੁੰਦਾ ਬਾਈ ਆਪਾਂ ਨੂੰ ਆਇਆ ਵੀ ਆਈ ਚਲਾਈ ਚੱਲ ਜੇ।
ਹਾਂਜੀ, ਫੁੱਲ ਵੱਡੀ ਵੀਰੇ। ਬਸ ਜੀ ਬਸ, ਥੋੜੀ ਥੋੜੀ ਪਤਲੀ ਪਤਲੀ ਕਮਾਈ ਨਾਲ ਹਰਵਿੰਦਰ ਵੀਰੇ ਆਪਾਂ ਮਾਲ ਵੇਚਣਾ ਹੁੰਦਾ ਭਰਾ ਮੇਰਾ।
ਨਿਕਲ ਜਾਣ। ਕੱਲ੍ਹ ਹੋਰ ਆ ਜਾਣਗੇ ਹਨਾ। ਤੇ ਚੱਲੀ ਜਾਵੇ ਕੰਮ ਹਨਾ।
ਬਸ ਜੀ ਬਸ ਜੀ। ਬਸ ਬਾਬੇ ਨਾਨਕ ਦੀ ਮਿਹਰ।
ਤੇ
ਇਹ ਆਪਾਂ ਜੈਸ ਨੋ ਅਠਵੰਜਾ ਹਜ਼ਾਰ ਦੀ ਦੇ ਦੇਣੀ ਹੈ।
ਹੁਣ ਬਾਈ ਜਾਂਦੇ ਜਾਂਦੇ ਹਨਾ ਆਪਣੇ ਫਾਰਮ ਦੀ ਲੋਕੇਸ਼ਨ ਬੋਲ ਕੇ ਮੋਬਾਈਲ ਨੰਬਰ ਬੋਲ ਦਿਓ, ਆਪਾਂ ਚਵਾਈ ਕਰਾ ਦਿੰਦੇ ਹਾਂ ਉਹਦੀ। ਉਹਨਾਂ ਟਾਈਮ ਲੋਕੇਸ਼ਨ ਬੋਲ ਦਿਓ।
ਹਾਂਜੀ ਵੀਰੇ। ਵੀਰੇ ਪਿੰਡ ਫਤਿਹਗੜ੍ਹ ਕੋਰੋਟਾਣਾ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਵੀਰੇ। ਠੀਕ ਹੈ ਜੀ। ਮੋਬਾਈਲ ਨੰਬਰ ਅਠਾਨਵੇਂ ਇਕਵੰਜਾ ਚੁਹੱਤਰ ਤਿੰਨ ਅੜਤਾਲੀ ਵੀਰੇ। ਤੇ ਸਾਰੇ ਭੈਣ ਭਰਾਵਾਂ ਨੂੰ ਆਪਾਂ ਸਤਿ ਸ੍ਰੀ ਅਕਾਲ ਬੁਲਾਉਣੇ। ਦੂਸਰਾ ਨੰਬਰ ਵੀਰੇ, ਆਪਾਂ ਰੇਟ ਦੀ ਵਾਰ-ਵਾਰ ਹੱਥ ਜੋੜ ਕੇ ਬੇਨਤੀ ਕਰਦੇ ਆਂ ਵੀ ਆਪਣਾ ਲੋਕਾਂ ਵਾਂਗੂ ਕਿਸੇ ਨਾਲ ਆਪਣਾ ਕੋਈ, ਆਪਾਂ ਇਹੀ ਗੱਲ ਕਹੀ ਵੀ ਕਿਸੇ ਨਾਲ ਆਪਣਾ ਕੋਈ ਕੰਪੇਅਰ ਨਹੀਂ, ਕਿਸੇ ਨਾਲ ਆਪਣਾ ਕੋਈ ਜਦਾਈ ਨਹੀਂ।
ਮੁਕਾਬਲਾ ਨਹੀਂ,
ਆਪਾਂ ਆਪਦੀ ਸਮਝ ਨਾਲ ਮਾਲ ਲੈਂਦੇ, ਆਪਦੀ ਸਮਝ ਨਾਲ ਵੇਚਦੇ ਆ। ਠੀਕ ਹੈ ਵੀਰੇ।
ਬਿਲਕੁਲ।
ਆਪਣੇ ਵਿੱਚੋਂ ਸਿਰਫ ਸਿਰਫ ਵੀਰੇ ਛੋੜ ਹੋਣੀ ਹੈ ਸੌ ਦੀ, ਪੰਜ ਸੌ ਦੀ। ਠੀਕ ਹੈ ਵੀਰੇ।
ਬਿਲਕੁਲ ਬਾਈ।
ਕੋਈ ਮੈਨੂੰ ਹਜ਼ਾਰ ਵਾਲਾ ਤੇ ਦੋ ਹਜ਼ਾਰ ਵਾਲਾ ਤਾਂ ਮੈਨੂੰ ਫੋਨ ਨਾ ਮੇਰਾ ਹੱਥ ਜੋੜ ਕੇ ਬੇਨਤੀ ਹੈ ਨਾ ਵੀਰੇ।
ਬਿਲਕੁਲ ਬਾਈ ਹਨਾ, ਇਹ ਗੱਲਾਂ ਵਧੀਆ ਏ। ਬਾਈ ਨੇ ਪਹਿਲਾਂ ਹੀ ਇਹ ਗੱਲ ਕਹਤੀ ਵੀ ਮੈਂ ਰੇਟ ਉਹੇ ਜੇ ਕਰੂੰਗਾ। ਹਾਂ, ਜੇ ਕੋਈ ਕਈ ਵਾਰੀ ਕੋਈ ਸੱਜਣ ਜੋੜਾ ਕਰਦਾ ਏ, ਹਨਾ, ਉਹਦੇ ਚ ਇਹ ਹੁੰਦਾ ਵੀ ਉਹਨਾਂ ਨੂੰ ਵੀ ਕਿਰਾਏ ਦਾ ਫਰਕ ਪੈ ਜਾਂਦਾ, ਜੇ ਅਗਲੇ ਨੂੰ ਦੋ ਹਜ਼ਾਰ ਰੁਪਏ ਬਚ ਗਿਆ ਹਨਾ, ਚੱਲ ਆਪਾਂ ਜੇ ਜੋਗਾ ਆਪਾਂ ਛੱਡ ਦਿੰਨੇ ਆ, ਅਗਲੇ ਨੂੰ ਥੋੜਾ ਸੌਖਾ ਹੋ ਜਾਂਦਾ।
ਹਾਂ, ਉਹਦੇ ਚ ਮਾਨਦਾਨ ਕਰ ਦੂੰ ਹਾਂਜੀ, ਹਾਂਜੀ, ਹਾਂਜੀ। ਹਾਂਜੀ, ਹਾਂਜੀ, ਬਸ ਜੀ ਬਸ ਹਰਵਿੰਦਰ ਵੀਰੇ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ
ਇੱਕ ਨੰਬਰ ਹੋਰ ਹਰਵਿੰਦਰ ਵੀਰੇ, ਚੱਲ ਹੁਣ ਤੇ ਤੂੰ ਗੱਲ ਤੋਰ ਹੀ ਲਈ ਆ।
ਠੀਕ
ਜੇ ਕੋਈ ਵੀਰਾ ਜੋੜਾ ਲਊ, ਆਹ ਜੋੜਾ ਲਊ, ਉਹ ਜੋੜਾ ਲਊ, ਉਹ ਜੋੜਾ ਲਊ, ਸੌ ਕਿਲੋਮੀਟਰ ਕਿਰਾਇਆ ਫ੍ਰੀ ਜੀ।
ਲੈ ਵੀ ਮੇਰੇ ਤਾਂ ਬਾਈ, ਹੋਰ ਸਮਝ ਲਓ ਤੁਹਾਨੂੰ ਦੋ ਤਿੰਨ ਤਿੰਨ ਹਜ਼ਾਰ ਰੁਪਇਆ ਛੱਡਤਾ ਜੋੜੇ ਮਗਰ।
ਠੀਕ ਆ ਵੀਰੇ। ਹਾਂ, ਹੁਣ ਇਦੋਂ ਵੱਧ ਕੋਈ ਨਹੀਂ ਵੀਰੇ।
ਵੱਧ ਕੁਛ ਨਹੀਂ ਆ।
ਹਾਂ, ਕੱਲੀ ਦਾ ਕੋਈ ਕਿਰਾਇਆ ਨਹੀਂ ਵੀਰੇ।
ਕੱਲੀ ਦਾ ਕੋਈ ਕਿਰਾਇਆ
ਕੱਲਾ ਦੇ ਕੋਈ ਕਿਰਾਇਆ ਨਹੀਂ। ਕੋਈ ਜੋੜਾ ਵੀਰਾ ਇੱਕੇ ਘਰ ਕੋਈ ਆਪਦੇ ਨੇੜੇ ਇੱਕੇ ਪਿੰਡ ਮੰਗਾਉਂਦਾ, ਉਹਨੂੰ ਵੀਰੇ ਆਪਾਂ ਕਿਰਾਇਆ ਅਗਲੇ ਦਾ ਘਰ ਦਾ ਫ੍ਰੀ ਆ ਆਪਣੇ ਜੋੜਾ ਲੈ ਕੇ ਜਾਣੇ ਦਾ।
ਜੋੜਾ ਲੈ ਕੇ ਜਾਂਦੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿਉਂਦੇ ਵੱਸਦੇ ਰਹੋ ਜੀ, ਧੰਨਵਾਦ।